ਵਾਲੇ ਪਾਤਸ਼ਾਹ ਮਹਾਰਾਜੀਆਂ ਦੇ ਕੋਲ ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ, ਮੋਹਕਮ ਸਿੰਘ ਵਰਗੇ ਪਿਆਰੇ ਖੜੇ ਨੇ। ਭਾਈ ਕਲਗੀਆਂ ਵਾਲੇ ਭਾਈ ਸਿੱਖੋ, ਮੈਨੂੰ ਵਧਾਈਆਂ ਦਿਓ। ਮਹਾਰਾਜ ਕਿਉਂ? ਪੁੱਤ ਮੌਤ ਵਿਆਹਣ ਚੱਲਿਆ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਵਧਾਈ ਦਿਓ। ਸੱਚੇ ਪਾਤਸ਼ਾਹ ਕਿਹੜੇ ਜਿਗਰੇ ਨਾਲ ਕਹਿੰਦੇ ਹੋਣਗੇ, ਮੈਨੂੰ ਦਿਓ ਵਧਾਈਆਂ ਜੀ, ਲਾਲ ਮੇਰਾ ਮੌਤ ਵਿਆਹਵਣ ਚੱਲਿਆ। ਮੈਨੂੰ ਦਿਓ ਵਧਾਈਆਂ ਜੀ, ਲਾਲ ਮੇਰਾ ਮੌਤ ਵਿਆਹਵਣ ਚੱਲਿਆ।
ਮੈਨੂੰ ਦਿਓ ਵਧਾਈਆਂ ਜੀ, ਲਾਲ ਮੇਰਾ ਮੌਤ ਵਿਆਹਵਣ ਚੱਲਿਆ। ਮੈਨੂੰ ਦਿਓ ਵਧਾਈਆਂ ਜੀ, ਲਾਲ ਮੇਰਾ ਮੌਤ ਵਿਆਹਵਣ ਚੱਲਿਆ।
ਦਿਓ ਵਧਾਈਆਂ ਜੀ, ਲਾਲ ਮੇਰਾ ਮੌਤ ਵਿਆਹਵਣ ਚੱਲਿਆ। ਮੈਨੂੰ ਦਿਓ ਵਧਾਈਆਂ ਜੀ, ਲਾਲ ਮੇਰਾ ਮੌਤ ਵਿਆਹਵਣ ਚੱਲਿਆ। ਲਾਲ ਮੇਰਾ ਮੌਤ ਵਿਆਹਵਣ ਚੱਲਿਆ। ਮੈਨੂੰ ਦਿਓ ਵਧਾਈਆਂ ਜੀ, ਲਾਲ ਮੇਰਾ ਮੌਤ ਵਿਆਹਵਣ ਚੱਲਿਆ।
ਮੌਤ ਵਿਆਹਵਣ ਚੱਲਿਆ, ਲਾਲ ਮੇਰਾ ਮੌਤ ਵਿਆਹਵਣ ਚੱਲਿਆ। ਮੌਤ ਵਿਆਹਵਣ ਚੱਲਿਆ, ਲਾਲ ਮੇਰਾ ਮੌਤ ਵਿਆਹਵਣ ਚੱਲਿਆ।
ਮੌਤ ਵਿਆਹਵਣ ਚੱਲਿਆ, ਲਾਲ ਮੇਰਾ ਮੌਤ ਵਿਆਹਵਣ ਚੱਲਿਆ। ਮੌਤ
ਵਿਆਹਵਣ ਚੱਲਿਆ, ਲਾਲ ਮੇਰਾ ਮੌਤ ਵਿਆਹਵਣ ਚੱਲਿਆ। ਮੌਤ ਵਿਆਹਵਣ ਚੱਲਿਆ, ਲਾਲ ਮੇਰਾ ਮੌਤ ਵਿਆਹਵਣ ਚੱਲਿਆ।
ਹਾਂਜੀ।
ਮੌਤ ਵਿਆਹਵਣ ਚੱਲਿਆ, ਲਾਲ ਮੇਰਾ ਮੌਤ ਵਿਆਹਵਣ ਚੱਲਿਆ।
ਮੌਤ ਵਿਆਹਵਣ ਚੱਲਿਆ, ਮੌਤ ਵਿਆਹਵਣ ਚੱਲਿਆ, ਲਾਲ ਮੇਰਾ ਮੌਤ ਵਿਆਹਵਣ ਚੱਲਿਆ।
ਮੌਤ ਵਿਆਹਵਣ ਚੱਲਿਆ, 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 ਵਿਆਹਵਣ ਚੱਲਿਆ, ਮੌਤ ਵਿਆਹਵਣ ਚੱਲਿਆ।
ਮੈਨੂੰ ਦਿਓ ਵਧਾਈਆਂ ਜੀ, ਲਾਲ ਮੇਰਾ।
ਮੌਤ ਵਿਆਵਣ ਚੱਲਿਆ, ਮੈਨੂੰ ਦਿਓ ਵਧਾਈਆਂ ਜੀ, ਲਾਲ ਮੇਰਾ ਮੌਤ ਵਿਆਵਣ ਚੱਲਿਆ।
ਮੈਨੂੰ ਦਿਓ ਵਧਾਈਆਂ ਜੀ, ਲਾਲ ਮੌਤ ਵਿਆਵਣ ਚੱਲਿਆ।
ਵਧਾਈਆਂ ਲਾਲ ਮੇਰਾ ਮੋਤ ਵਿਆਵਣ ਚੱਲਿਆ। ਦਿਓ ਵਧਾਈਆਂ ਜੀ, ਲਾਲ ਮੇਰਾ ਮੋਤ ਵਿਆਵਣ ਚੱਲਿਆ। ਦਿਓ ਵਧਾਈਆਂ ਜੀ, ਲਾਲ ਮੇਰਾ ਮੋਤ ਵਿਆਵਣ ਚੱਲਿਆ। ਓ ਵਧਾਈਆਂ ਜੀ, ਲਾਲ ਮੇਰਾ ਮੋਤ ਵਿਆਵਣ ਚੱਲਿਆ।
ਜਦੋਂ ਕਹਿੰਦੇ ਹੁਣੇ ਕਲਗੀਆਂ ਵਾਲੇ ਪਾਤਸ਼ਾਹ ਸਮਾਂ ਦੇਖੋ, ਵਿਆਹੁਣੀ ਮੌਤ ਆ ਤੇ ਵਧਾਈਆਂ ਮੰਗਦੇ ਆ। ਗਲੇ ਵੱਕੜੀ ਪਾ ਕੇ ਸੱਚੇ ਪਾਤਸ਼ਾਹ ਨੇ ਆਪ ਜੰਗ ਨੂੰ ਤੋਰਿਆ। ਜੁਝਾਰ ਸਿੰਘ ਜੀ ਆ ਗਏ, ਮਹਾਰਾਜ ਮੈਨੂੰ ਵੀ ਆਗਿਆ ਦਿਓ। ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਆਪਣੇ ਦੂਸਰੇ ਸਾਹਿਬਜ਼ਾਦੇ ਨੂੰ ਵੀ ਆਪ ਤਿਆਰ ਕਰਕੇ ਸ਼ਸਤਰ ਸਜਾ ਕੇ ਜੰਗ ਵੱਲ ਤੋਰਿਆ। ਤੇ ਕਲਗੀਆਂ ਵਾਲੇ ਪਾਤਸ਼ਾਹ ਆਪ ਚਮਕੌਰ ਦੀ ਗੜ੍ਹੀ ਦੇ ਉੱਪਰ ਚੜ੍ਹ ਕੇ ਨਾ, ਜਦੋਂ ਨੇਜੇ ਵੱਜਦੇ ਨੇ, ਜਦੋਂ ਸਰੀਰ ਤੇ ਫੱਟ ਵੱਜਦੇ ਨੇ, ਸੱਚੇ ਪਾਤਸ਼ਾਹ ਆਪ ਜੈਕਾਰੇ ਛੱਡਦੇ। ਪੁੱਤ ਦੇ ਕੋਈ ਆਪਣੇ ਬੱਚੇ ਦੇ ਕੋਈ ਨਿੱਕਾ ਜਿਹਾ ਜ਼ਖਮ ਹੋ ਜੇ ਜਾਂ ਬੱਚਾ ਉੱਚੀ ਆਵਾਜ਼ ਵਿੱਚ ਰੋਣ ਲੱਗ ਜੇ, ਉਹ ਨਹੀਂ ਝੱਲਿਆ ਜਾਂਦਾ। ਧੰਨ ਆ ਜਿਗਰਾ ਕਲਗੀਆਂ ਵਾਲੇ ਪਾਤਸ਼ਾਹ ਦਾ। ਨੇਜੇ ਵੱਜਦੇ ਨੇ, ਤੀਰ ਵੱਜਦੇ ਨੇ, ਸਰੀਰ ਤੇ ਫੱਟ ਹੁੰਦੇ ਆ, ਜ਼ਖਮ ਹੁੰਦੇ ਆ ਤੇ ਸੱਚੇ ਪਾਤਸ਼ਾਹ ਆਪ ਜੈਕਾਰੇ ਛੱਡਦੇ, ਅੱਖੀਂ ਦੇਖਦੇ। ਵੱਡੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪਾਈਆਂ। ਸ਼ਾਮ ਦਾ ਜਦੋਂ ਹੋਇਆ ਨਾ ਸਮਾਂ, ਅੱਠ ਪੋਹ ਦੀ ਰਾਤ ਵੀ ਆ ਗਈ। ਸਤਿਗੁਰੂ ਮਹਾਰਾਜ ਕਹਿੰਦੇ, ਜਬ ਕੀ ਔਧ ਨਿਧਾਨ ਬਣਾ ਅਤ ਹੀ ਰਣ ਮੈਂ ਤਬ ਜੂਝ ਮਰੂ। ਹੁਣ ਕਹਿੰਦੇ ਸਾਡਾ ਸਮਾਂ ਆ ਗਿਆ, ਅਸੀਂ ਜਾਣਾ। ਸੇਵਾਦਾਰ ਸਿੰਘ ਕਹਿੰਦੇ, ਸੱਚੇ ਪਾਤਸ਼ਾਹ ਤੁਸੀਂ ਨਹੀਂ, ਤੁਸੀਂ ਜੰਗ ਵਿੱਚ ਨਹੀਂ ਜਾਣਾ। ਫਿਰ ਮਹਾਰਾਜੀਆਂ ਨੇ ਕਿਹਾ, ਭਾਈ ਜਾਣਾ ਪਊ। ਮਹਾਰਾਜ ਕਹਿੰਦੇ ਨਹੀਂ। ਸੱਚੇ ਪਾਤਸ਼ਾਹ ਕਹਿੰਦੇ ਜਾਣਾ ਪੈਣਾ ਸਾਨੂੰ। ਸਿੰਘ ਕਹਿੰਦੇ ਮਹਾਰਾਜ ਸਾਡੇ ਵਰਗੇ ਸਿੱਖ ਤੇ ਤੁਸੀਂ ਤਿਆਰ ਕਰ ਲੋਗੇ, ਅਸੀਂ ਸਾਰੇ ਸਿੱਖ ਤਿਆਰ ਹੋ ਕੇ ਵੀ ਤੁਹਾਡੇ ਵਰਗਾ ਗੁਰੂ ਤਿਆਰ ਨਹੀਂ ਕਰ ਸਕਦੇ। ਤੇਰੇ ਵਰਗਾ ਤੂੰ ਹੀ ਹੈ, ਨਾ ਕੋ ਹੁਆ ਨਾ ਕੋ ਹੋਏ, ਹੋਰ ਆਖ ਨਾ ਸਕੈ ਕੋਈ, ਤੇਰੇ ਵਰਗਾ ਕੋਈ ਕਹਿ ਨਹੀਂ ਸਕਦਾ ਵੀ ਹੋ ਜਾਏ।
ਸੱਚੇ ਪਾਤਸ਼ਾਹ ਤੁਸੀਂ ਨਹੀਂ ਜਾਣਾ। ਭਾਈ ਸੰਗਤ ਸਿੰਘ ਨੂੰ ਕੀਤਾ ਸਾਹਮਣੇ, ਸਜਾਈ ਕਲੰਗੀ। ਸੱਚੇ ਪਾਤਸ਼ਾਹ ਮਹਾਰਾਜ ਨੇ ਪੋਸ਼ਾਕ ਪਹਿਨਾ ਕੇ ਸੰਗਤ ਸਿੰਘ ਨੂੰ ਆਪਣਾ ਰੂਪ ਬਣਾ ਕੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪਰਾਨ।
ਰੂਪ ਹੈ ਕਰੂੰ ਨਿਵਾਸ।
ਮਹਾਰਾਜੀਆਂ ਨੇ, ਸੱਚੇ ਪਾਤਸ਼ਾਹ ਨੇ ਖਾਲਸੇ ਨੂੰ ਸਾਰਾ ਕੁਝ ਸੌਂਪ ਕੇ ਫਿਰ ਜਦੋਂ ਚਮਕੌਰ ਦੀ ਗੜ੍ਹੀ ਚੋਂ ਜਾਂਦੇ ਆ ਨਾ ਬਾਹਰ, ਤੇ ਸੱਚੇ ਪਾਤਸ਼ਾਹ ਮਹਾਰਾਜ ਤਾੜੀ ਮਾਰ ਕੇ ਗਾਹਾਂ ਅੱਗੇ ਸੱਚੇ ਪਾਤਸ਼ਾਹ ਬਹਿਲੌਲ ਗਏ। ਇੱਕ ਤੇ ਉਹ ਸਿੱਖ ਸੀ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਦੇ ਲਈ ਸਭ ਕੁਝ ਕੁਰਬਾਨ ਕਰਤਾ। ਇੱਕ ਬਹਿਲੌਲ ਦੇ ਵਿੱਚ ਪੂਰਨ ਮਸੰਦ ਰਹਿੰਦਾ ਸੀ। ਸੱਚੇ ਪਾਤਸ਼ਾਹ ਮਹਾਰਾਜੀਆਂ ਦੀ ਕਾਰ ਭੇਟਾ ਵੀ ਇਕੱਠੀ ਕਰਦਾ, ਪ੍ਰਚਾਰ ਵੀ ਕਰਦਾ, ਸਾਰਾ ਕੁਝ ਕਰਦਾ ਸੀ। ਜਦੋਂ ਅਨੰਦਪੁਰ ਜਾਂਦਾ, ਸੱਚੇ ਪਾਤਸ਼ਾਹ ਮੇਰੇ ਘਰ ਕਦੋਂ ਆਓਗੇ, ਮੇਰੇ ਘਰ ਕਦੋਂ ਚਰਨ ਪਾਓਗੇ, ਬੇਨਤੀਆਂ ਕਰਕੇ ਆਉਂਦਾ। ਸੱਚੇ ਪਾਤਸ਼ਾਹ ਕਹਿੰਦੇ ਸਮਾਂ ਆਏਗਾ, ਅਸੀਂ ਤੇਰੇ ਘਰ ਜ਼ਰੂਰ ਆਵਾਂਗੇ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਚਰਨਾਂ ਤੋਂ ਨੰਗੇ ਨੇ। ਸੱਚੇ ਪਾਤਸ਼ਾਹ ਆ ਠੰਡ ਦੀ ਰੁੱਤ, ਮੀਂਹ ਉੱਤੋਂ ਪੈਂਦਾ ਹੈ, ਸਰੀਰ ਤੇ ਵੀ ਜ਼ਖਮ। ਸੱਚੇ ਪਾਤਸ਼ਾਹ ਮਹਾਰਾਜੀਆਂ ਦੇ ਕੋਲ ਕੋਈ ਗਰਮ ਕੱਪੜਾ ਵੀ ਨਹੀਂ, ਨਾ ਸੀਸ ਤੇ ਕਲਗੀ, ਨਾ ਵਾਜ, ਨਾ ਤਾਜ, ਨਾ ਘੋੜਾ, ਨਾ ਚਰਨਾਂ 'ਚ ਜੋੜਾ। ਸੱਚੇ ਪਾਤਸ਼ਾਹ ਜਦੋਂ ਗਏ ਨਾ ਪੂਰਨ ਮਸੰਦ ਦੇ ਘਰ, ਜਾ ਬੂਹਾ ਖੜਕਾਇਆ, ਅੱਗੋਂ ਜਿਉਣਾ ਸੇਵਾਦਾਰ ਬਾਹਰ ਨਿਕਲਿਆ, ਬੂਹਾ ਖੋਲ ਕੇ ਉਹ ਪੁੱਛਦਾ ਵੀ ਕੌਣ ਆ, ਕਿਉਂਕਿ ਉਹਨੇ ਜਿਉਣੇ ਨੇ ਕਦੇ ਦੇਖਿਆ ਹੀ ਨਹੀਂ ਸੀ ਮਹਾਰਾਜ। ਤੇ ਸੱਚੇ ਪਾਤਸ਼ਾਹ ਮਹਾਰਾਜੀਆਂ ਨੂੰ ਪੁੱਛਿਆ ਕੌਣ ਹੈ? ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਸ ਸਮੇਂ ਨੌ ਪੋਹ ਦਾ ਅੰਮ੍ਰਿਤ ਵੇਲਾ ਸੀ। ਮਹਾਰਾਜ ਕਹਿੰਦੇ ਭਾਈ ਗੁਰੂ ਗੋਬਿੰਦ ਸਿੰਘ ਅਨੰਦਪੁਰ ਵਾਸੀ। ਜਦੋਂ ਕਿਹਾ ਨਾ, ਜਿਉਣੇ ਦੇ ਪੈਰਾਂ ਥੱਲੋਂ ਧਰਤੀ ਨਿਕਲ ਗਈ, ਸਰੀਰ ਚੋਂ ਖੂਨ ਸਿੰਮਦਾ, ਚਰਨਾਂ ਚੋਂ ਜੋੜਾ ਵੀ ਨਹੀਂ, ਨਾ ਕਲੰਗੀ ਨਾ ਤੋੜਾ, ਕੁਝ ਵੀ ਨਹੀਂ। ਤੇ ਸੱਚੇ ਪਾਤਸ਼ਾਹ ਮਹਾਰਾਜ ਤੁਸੀਂ ਇਸ ਹਾਲਾਤ ਵਿੱਚ ਧਾਹਾਂ ਮਾਰਦਾ ਹੈ। ਮਹਾਰਾਜ ਕਹਿੰਦੇ ਭਾਈ ਕਿੱਥੇ ਆ ਪੂਰਨ? ਸੱਚੇ ਪਾਤਸ਼ਾਹ ਉੱਤੇ ਹਜੇ ਸੁੱਤਾ ਪਿਆ ਹੈ। ਮਹਾਰਾਜ ਕਹਿੰਦੇ ਭਾਈ ਜਾ ਠਾ ਜਾ। ਪੂਰਨ ਮਸੰਦ ਭੱਜ ਕੇ ਗਿਆ, ਚੁਬਾਰੇ ਵਿੱਚ ਚੜਿਆ ਜਿੱਥੇ ਸੁੱਤਾ ਪਿਆ ਸੀ। ਜਿਉਣਾ ਜਦੋਂ ਗਿਆ ਨਾ ਪੂਰਨ ਮਸੰਦ ਨੂੰ ਉਠਾਉਣ ਵਾਸਤੇ, ਬੂਹਾ ਖੜਕਾਇਆ, ਜਿਵੇਂ ਜ਼ੋਰ ਜ਼ੋਰ ਦੀ ਬੂਹਾ ਖੜਕਾਉਂਦਾ ਹੈ, ਜ਼ੋਰ ਜ਼ੋਰ ਦੀ ਬੂਹਾ ਖੜਕਾਉਂਦਾ ਹੈ।
ਜਿਉਂ ਜਦੋਂ ਪੂਰਨ ਮਸੰਦ ਨੇ ਬੂਹਾ ਖੋਲਿਆ, ਜਿਉਣੇ ਨੇ ਬਾਂਹ ਫੜ ਲਈ, ਚੱਲ ਜਲਦੀ ਥੱਲੇ, ਕਾਹਲੀ ਨਾਲ ਥੱਲੇ ਚੱਲ। ਉਹ ਕਹਿੰਦਾ ਰੁਕ ਜਾ, ਕੀ ਹੋ ਗਿਆ ਤੇ? ਪੂਰਨ ਮਸੰਦ ਕਹਿੰਦਾ ਕੀ ਹੋ ਗਿਆ? ਉਹ ਕਹਿੰਦਾ ਕਲਗੀਆਂ ਵਾਲੇ ਪਾਤਸ਼ਾਹ ਆਏ ਨੇ, ਨਾ ਉਹਨਾਂ ਕੋਲੇ ਚਰਨਾਂ 'ਚ ਜੋੜਾ, ਨਾ ਘੋੜਾ, ਨਾ ਕੋਲ ਕੁਝ ਹੈ, ਨਾ ਉੱਤੇ ਕੋਈ ਗਰਮ ਕੱਪੜਾ। ਸੱਚੇ ਪਾਤਸ਼ਾਹ ਆਏ ਨੇ, ਠੰਡ ਦੀ ਰੁੱਤ ਆ, ਉੱਤੋਂ ਮੀਂਹ ਪੈਂਦਾ, ਇੰਨੀ ਧੁੰਦ ਹੈ, ਇੰਨੀ ਠੰਡ ਹੈ। ਕਹਿੰਦੇ ਬਿਠਾਇਆ ਕਿੱਥੇ ਹੈ, ਕਿੱਥੇ ਨਹੀਂ? ਕਹਿੰਦਾ ਜਿੱਥੇ ਮੈਂ ਬੈਠਦਾ, ਉਹ ਪਸ਼ੂਆਂ ਵਾਲੇ ਜਗ੍ਹਾ ਜਿੱਥੇ ਤੂੰ ਮੇਰਾ ਆਸਣ ਲਾਇਆ, ਟੁੱਟਿਆ ਜਾਂ ਪਲੰਘ ਹੈ, ਉਹ ਪਸ਼ੂਆਂ ਦੇ ਕੋਲ ਜਿਹੜੀ ਧੂਈ ਪਾਈ ਸੀ ਮੈਂ ਮਹਾਰਾਜੇ ਨੂੰ ਉੱਥੇ ਬਿਠਾ ਆਇਆ। ਉਹ ਉਵੇਂ ਜੁਕਰ ਤੂੜੀ ਵਾਲੇ ਉੱਥੇ ਉਵੇਂ ਝੁੱਗੀ ਜਿਹੜੀ ਪਾਈ ਆ ਕਾਨਿਆਂ ਦੀ, ਉੱਥੇ ਬੈਠੇ। ਉਹ ਕਹਿੰਦਾ ਤੂੰ ਕੀ ਕਿਹਾ ਫਿਰ? ਕਹਿੰਦਾ ਮੈਂ ਕਿਹਾ ਪੂਰਨ ਮਸੰਦ ਸੁੱਤਾ ਪਿਆ, ਮੈਂ ਠਾ ਕੇ ਲੈ ਕੇ ਆਉਣਾ। ਉਹ ਕਹਿੰਦਾ ਤੂੰ ਕਿਉਂ ਦੱਸਿਆ, ਕਿਉਂ ਦੱਸਿਆ? ਜਦੋਂ ਜਿਉਣੇ ਨੇ ਸੁਣਿਆ ਨਾ ਵੀ ਕਿਉਂ ਦੱਸਿਆ, ਉਹ ਕਹਿੰਦਾ ਜਾ ਜਲਦੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਕਹਿ ਦੋ ਇੱਥੇ ਤੇਰੇ ਵਾਸਤੇ ਕੋਈ ਥਾਂ ਨਹੀਂ, ਘਰੋਂ ਬਾਹਰ ਹੋ। ਲੱਖਾਂ ਦੀ ਫੌਜ, ਉਹ ਕਲਗੀਆਂ ਵਾਲੇ ਪਾਤਸ਼ਾਹ, ਉਹ ਜਿਹਦੇ ਦਰਸ਼ਨਾਂ ਨੂੰ ਤਰਸਦਾ ਸੀ, ਅੱਜ ਕੀ ਕਹਿੰਦਾ, ਮੇਰੇ ਘਰੋਂ ਬਾਹਰ ਕਰ ਦੇ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ।
ਉਹ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਕਹਿੰਦੇ ਸੀ ਮਰਾਂਗੇ ਨਾਲ ਤੇਰੇ।
ਤੇ ਸਾਧ ਸੰਗਤ ਜੀ, ਉਸ ਸਮੇਂ ਉਹ ਪੂਰਨ ਮਸੰਦ ਨੇ ਮਹਾਰਾਜੀਆਂ ਨੂੰ ਉਸ ਸਮੇਂ ਜਦੋਂ ਘਰੋਂ ਤੋਰਿਆ, ਜਿਉਣੇ ਨੇ ਉਸ ਸਮੇਂ ਜਦੋਂ ਆ ਕੇ ਗੁਰੂ ਮਹਾਰਾਜੀਆਂ ਨੂੰ ਦੱਸਿਆ, ਫਿਰ ਮਹਾਰਾਜ ਬਹਿਲੌਲ ਤੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਕੇ ਕੰਡਿਆਂ ਦੀ ਸੇਜ ਵਿਛਾ ਕੇ ਪੈਂਦੇ ਆ। ਮੈਂ ਇੱਕ ਹੀ ਬੇਨਤੀ ਕਰਦਾ, ਇੱਕ ਤੇ ਉਹ ਸਿੱਖ ਸੀ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ, ਇੱਕ ਉਹ ਸੀ ਜਿਨ੍ਹਾਂ ਨੇ ਔਖੇ ਸਮੇਂ ਗੁਰੂ ਮਹਾਰਾਜੀਆਂ ਦਾ।
ਸਾਥ ਨਹੀਂ ਦਿੱਤਾ। ਪਰ ਅਸੀਂ ਵੀ ਸਿੱਖ, ਗਿਣਤੀ ਅਸੀਂ ਆਪਣੇ ਕਰ ਆਪ ਕਰਨੀ ਹੈ, ਉਹਨਾਂ ਚੋਂ ਤੇ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਕੋਈ ਬਾਣੀ ਨਹੀਂ ਪੜ੍ਹੀ ਤੇ ਗੁਰੂ ਮਹਾਰਾਜ ਦੇ ਨਾਲ ਨਹੀਂ ਤੁਰੇ। ਅਸੀਂ ਉਹਨਾਂ ਚੋਂ ਆ ਜਿਹੜੇ ਗੁਰੂ ਮਹਾਰਾਜ ਜੀ ਦੀ ਬਾਣੀ ਵੀ ਪੜ੍ਹਦੇ ਸੀ ਤੇ ਆਪਾ ਵੀ ਕੁਰਬਾਨ ਕਰਦੇ ਸੀ। ਇਸ ਕਰਕੇ ਆਪਾਂ ਪੂਰਨ ਗੁਰਸਿੱਖ ਬਣਨਾ, ਬਾਣੀ ਤੇ ਬਾਣੇ ਦੇ ਧਾਰਨੀ ਬਣਨਾ, ਆਪਣੇ ਜੀਵਨ ਨੂੰ ਸਫਲ ਕਰਨਾ। ਇਤਨੀਆਂ ਕੁ ਬੇਨਤੀਆਂ ਕਰਿਓ ਪ੍ਰਵਾਨ, ਆਉਣ ਵਾਲੇ ਜਥੇ ਦਾ ਕਰੋ ਸਨਮਾਨ, ਭੁੱਲਾਂ ਚੁੱਕਾਂ ਦੀ ਖਿਮਾ, ਆਪਣੀ ਤੇ ਦਾਸ ਦੀ ਲਵਾਓ ਹਾਜ਼ਰੀ, ਬੁਲਾਓ ਫਤਿਹ। ਗੱਜ ਵੱਜ ਕੇ ਸਾਰੀਆਂ ਸੰਗਤਾਂ ਆਖੋ ਜੀ।